ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸ਼੍ਰੀ ਰਜੀਵ ਗੁਪਤਾ ਲੁਧਿਆਣਾ ਨਗਰ ਨਿਗਮ ਦੀ ਵਾਰਡ ਨੰਬਰ ਪੱਚੀ ਇੱਕ ਮੁਲਾਕਾਤ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਹੈ, ਇਸ ਦਾ ਪੰਜਾਬ ਵਾਸੀਆਂ ਨੂੰ ਫਾਇਦਾ ਉਠਾਉਣਾ ਚਾਹੀਦਾ ਹੈ, ਕਿਉਂਕਿ ਇਹ ਯੋਜਨਾ ਪੰਜਾਬ ਵਾਸੀਆਂ ਲਈ ਬਹੁਤ ਹੀ ਲਾਹੇਵੰਦ ਹੈ। ਉਹਨਾਂ ਅੱਗੇ ਕਿਹਾ ਕਿ ਆਪਣੀ ਵਾਰਡ ਨੰਬਰ ਪੱਚੀ ਵਿਖੇ ਵਿਕਾਸ ਕਾਰਜਾਂ ਦਾ ਕੰਮ ਵਿਧਾਇਕ ਹਰਦੀਪ ਸਿੰਘ ਮੁੰਡੀਆ ਦੀ ਦੇਖਰੇਖ ਵਿੱਚ ਹੋ ਰਿਹਾ ਹੈ। ਉਹਨਾਂ ਵਾਰਡ ਵਿੱਚ ਹੋ ਰਹੇ ਵਿਕਾਸ ਕਾਰਜਾਂ ਦੀ ਵਿਸਤਾਰ ਨਾਲ ਜਾਣਕਾਰੀ ਵੀ ਦਿੱਤੀ। AV Punjab News ਦੀ ਲੁਧਿਆਣਾ ਤੋਂ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਰਜੀਵ ਗੁਪਤਾ, ਵਾਰਡ ਨੰਬਰ ਪੱਚੀ, ਆਮ ਆਦਮੀ ਪਾਰਟੀ। ਜੋ ਪੰਜਾਬ ਸਰਕਾਰ ਨੇ ਸਿਹਤ ਬੀਮਾ ਚਲਾਇਆ ਦਸ ਲੱਖ ਦਾ, ਉਹ ਆਪਣੇ ਪੰਜਾਬ ਵਾਸੀਆਂ ਵਾਸਤੇ ਬਹੁਤ ਹੀ ਲਾਭਦਾਇਕ ਹੈ ਅਤੇ ਸਾਡੇ ਪੱਚੀ ਨੰਬਰ ਵਾਰਡ ਵਿੱਚ ਪਾਰਕ ਦਾ ਕੰਮ ਹੋ ਰਿਹਾ ਵਾ, ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆ ਜੀ ਦੁਆਰਾ ਕਰਾਇਆ ਜਾ ਰਿਹਾ ਵਾ। ਜਗਦੀਸ਼ ਕਲੋਨੀ ਦੀ ਸਾਰੀ ਰੋਡ ਤੇ ਪ੍ਰੇਮ ਨਗਰ ਦੀ ਵੀ ਗਲੀਆਂ ਹੁਣੇ ਜਲਦ ਸ਼ੁਰੂ ਇੰਟਰਲੋਕ ਟਾਈਲ ਲੱਗੂਗੀ ਤੇ ਸਾਰੇ ਵਾਰਡ ਵਿੱਚ ਜਿਵੇਂ ਗੋਬਿੰਦਗੜ੍ਹ, ਮੰਗਲੀ, ਨੀਚੀ ਮੰਗਲੀ ਤੇ ਆਪਣੇ ਪ੍ਰੇਮ ਨਗਰ, ਸਾਰੇ ਵਾਰਡ 'ਚ ਕੰਮ ਬਹੁਤ ਤੇਜ਼ੀ ਨਾਲ ਹੋ ਰਿਹਾ ਤੇ ਸਾਡੇ ਮੰਤਰੀ ਸਾਹਿਬ ਬਹੁਤ ਕੰਮ ਕਰ ਰਹੇ ਨੇ। ਤੇ ਹੋਰ ਭਾਜੀ।
ਸਰ, ਇਹਦੀ ਪ੍ਰਕਿਰਿਆ ਤੁਸੀਂ ਦੱਸਿਆ ਜਿਵੇਂ ਦਸ ਲੱਖ ਦਾ ਜਿਹੜਾ ਵੀ, ਅਹ, ਕਰ ਰਹੇ ਆ ਸਿਹਤ ਵਾ- ਵਾਸਤੇ, ਇੱਕ ਇਹਦੀ ਪ੍ਰਕਿਰਿਆ ਕੀ ਹੈ, ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਹਦਾ ਲਾਭ ਮਿਲੇਗਾ?
ਇਹ ਭਾਜੀ ਜਿਵੇਂ ਆਪਣਾ ਇੱਥੇ ਦੇ ਪੰਜਾਬ ਦਾ ਵੋਟਰ ਕਾਰਡ ਹੋਣਾ ਚਾਹੀਦਾ ਹੈ ਤੇ ਆਧਾਰ ਕਾਰਡ ਤੇ ਮੋਬਾਈਲ ਨੰਬਰ ਤੇ ਇਹਦੇ ਨਾਲ ਹੀ ਇਹ ਸੁਵਿਧਾ ਹੋਊਗਾ। ਤੁਹਾਡੇ ਦਫਤਰ ਆ ਜਾਣ ਜਾਂ ਆਪਾਂ ਨੂੰ ਉਹਨਾਂ ਨੇ ਫੋਨ ਕਰਨਾ, ਜਿੱਥੇ ਕਹਿਣਗੇ ਉੱਥੇ ਆਪਾਂ ਵੀ ਜਾ ਸਕਦੇ।
ਅੱਛਾ, ਜਿਵੇਂ ਕੋਈ ਦਫਤਰ 'ਚ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤਾਂ ਦਫਤਰ ਵਿੱਚ ਆਪਣੇ ਦਸਤਾਵੇਜ਼ ਲੈ ਕੇ ਆ ਜਾਵੇ, ਅ, ਉਹ- ਉਹਨੂੰ ਇੱਕ ਵਾਰੀ 'ਚ ਹੀ ਸਾਰਾ ਇਹ ਪ੍ਰੋਸੀਜਰ ਹੋ ਜਾਂਦਾ ਜਾਂ ਇੱਕ ਦੋ ਗੇੜੇ ਲੱਗਣੇ ਅ,
ਜਿਵੇਂ ਸਰ ਇੱਕ ਵਾਰੀ ਤਾਂ ਸਾਡੇ ਕੋਲ ਆਉਣਾ ਵਾ, ਉਸ ਤੋਂ ਬਾਅਦ ਸੀ ਐਸ ਸੀ ਸੈਂਟਰ ਜਾਣਾ ਵਾ ਢੰਡਾਰੀ 'ਚ ਹੀ ਹੈ ਜੀ।
ਜੀ ਜੀ।
ਹੋਰ ਅ, ਸਾਡੇ ਦਫ਼ਤਰ ਆ ਜਾਵੇ, ਜੇ ਸਾਨੂੰ ਫੋਨ ਕਰੇ ਤਾਂ ਆਪਾਂ ਵੀ ਪਹੁੰਚ ਜਾਵਾਂਗੇ ਉਹਦੇ ਕੋਲ ਜੀ।
ਠੀਕ ਹੈ ਜੀ। ਤੇ ਆਪਣੇ ਵਾਰਡ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕਿ ਜੇਕਰ ਕਿਸੇ ਨੂੰ ਜ਼ਰੂਰਤ ਹੈ ਤਾਂ ਉਹ ਤੁਹਾਡੇ ਕੋਲ ਇੱਥੇ ਤੁਹਾਡੇ ਆਫਿਸ ਪਹੁੰਚ ਕੇ ਇਹ ਲਾਭ ਲੈ ਸਕਦੇ ਹੈ?
ਹਾਂਜੀ, ਕੋਈ ਵੀ ਮਦਦ ਹੋਵੇ, ਕੁੜੀ ਦਾ ਵਿਆਹ ਵੀ ਹੋਵੇ ਤਾਂ ਵੀ ਆਪਾਂ ਮਦਦ ਕਰਾਂਗੇ। ਇਹ ਤਾਂ ਚਲੋ ਇਹ ਸਰਕਾਰ ਦੁਆਰਾ ਆਪਣੇ ਤੌਰ ਤੇ ਵੀ ਮਦਦ ਕਰਾਂਗੇ ਜੀ, ਜੋ ਵੀ ਲੋੜ ਪਵੇ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।